ਮਾਂ 2 ਸਾਲ ਬਾਅਦ ਪੁੱਤ ਨੂੰ ਮਿਲਣ ਗਈ ਕੈਨੇਡਾ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਮਾਂ ਆਪਣੇ ਪੁੱਤ ਨੂੰ 2 ਸਾਲ ਬਾਅਦ ਕੈਨੇਡਾ ਮਿਲਣ ਗਈ ਤਾਂ ਏਅਰਪੋਰਟ ਤੇ ਪੁੱਤ ਮਾਂ ਨੂੰ ਦੇਖ ਕੇ ਲੁਕ ਜਾਂਦਾ ਹੈ, ਤਾਂ ਮਾਂ ਲੱਭਦੀ ਲੱਭਦੀ ਜਦੋਂ ਥੱਕ ਜਾਂਦੀ ਹੈ ਤਾਂ ਪੁੱਤ ਅਚਾਨਕ ਪਿੱਛੇ ਦੀ ਜਾ ਕੇ ਘੁੱਟ ਕੇ ਜੱਫੀ ਪਾ ਲੈਂਦਾ ਹੈ। ਬਹੁਤ ਹੀ ਭਾਵੁਕ ਵੀਡੀਓ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਮੇਰੇ ਪਿੱਛੇ ਕੀਹਨੇ ਵੇਚਣੀਆਂ ਵਾਲੀਆਂ, ਭਾਵੇਂ ਲੱਭ ਜੂ ਕਈਆਂ ਨੂੰ ਮੇਰੇ ਨਾਲ। ਬੇਬੇ ਨੀ ਬੇਬੇ ਨੀ ਬੇਬੇ।